ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਡਾ ਸਵਾਗਤ ਜੀ।
ਚਲੋ, ਵਪਾਰ ਕਰਦੇ ਜੀ?
ਹਾਂਜੀ, ਵਪਾਰ ਕਰਦੇ ਜੀ।
ਵਾਹਵਾ ਟਾਈਮ ਹੋ ਗਿਆ ਬਾਈ ਜੀ?
ਆਪਣਾ ਪੁਰਾਣਾ ਕੰਮ ਹੈ, ਜੱਦੀ ਪੁਰਸ਼ੀ ਹੈ ਜੀ।
ਅੱਛਾ, ਵਾਹਵਾ ਟਾਈਮ ਹੋ ਗਿਆ।
ਹਾਂਜੀ।
ਠੀਕ ਹੈ। ਕੱਲ ਲੋਕਲ ਮਾਲ ਲੈਣੇ, ਬਾਹਰ ਜਾਂਦੇ ਜੀ ਫਿਰ?
ਨਹੀਂ ਨਹੀਂ, ਬਾਹਰ ਵੀ ਜਿੱਦਾਂ ਮਿਲੇ ਉੱਦਾਂ ਲੈ ਲਈਦਾ ਜੀ।
ਅੱਛਾ, ਉਧਰ।
ਹਾਂਜੀ।
ਠੀਕ ਹੈ। ਚਲੋ, ਅੱਜ ਫਿਲਹਾਲ ਕਿੰਨੇ ਪਸ਼ੂ ਸੇਲ ਹੈ ਬਾਈ ਜੀ?
ਆਪਣੇ ਤੋਂ ਪੰਜ ਪਸ਼ੂ ਸੇਲ ਆ ਜੀ, ਪੰਜ ਹੋਰ ਸੇਲ ਹੋ ਗਏ ਪਹਿਲਾਂ ਹੀ।
ਠੀਕ ਆ।
ਹਾਂਜੀ।
ਚਲੋ, ਨਾਮ ਤੁਹਾਡਾ, ਐਡਰੈਸ ਸਾਰਾ ਬੋਲੋ।
ਇਹ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ। ਹਾਂਜੀ। ਨਾਮ ਸ਼ੇਰਾ ਜੀ।
ਠੀਕ ਹੈ। ਪਿੰਡ ਜੀ?
ਪਿੰਡ ਕਮਾਸਕਾ ਜੀ।
ਨੰਬਰ ਤੁਹਾਡਾ?
99147 53609 ਜੀ।
ਇੱਕ ਵਾਰੀ ਫਿਰ ਬੋਲੋ।
99147 53609 ਜੀ।
ਚਲੋ, ਕਰੀਏ ਸ਼ੁਰੂ ਜੀ?
ਹਾਂਜੀ।
ਦੱਸੋ ਇਹਦੇ ਬਾਰੇ। ਇਹ ਸੂਈ ਹੈ ਜੀ?
ਹਾਂਜੀ, ਇਹ ਵੀਰ ਜੀ ਸੂਈ ਆ ਜੀ।
ਠੀਕ ਆ।
ਇਹ ਥੱਲੇ ਜੀ 12 ਲੀਟਰ ਦੁੱਧ ਤਿਆਰ ਹੈ।
12 ਕਿਲੋ ਇਸ ਟਾਈਮ ਦੁੱਧ ਤਿਆਰ।
ਹਾਂਜੀ, ਠੰਡਾ ਕਰ ਆਪਣਾ ਚੋ ਕੇ।
ਤੇ ਕਿੰਨੇ ਟਾਈਮ ਹੋ ਗਿਆ ਬਾਈ ਜੀ?
ਸੂਈ ਨੂੰ 8-10 ਦਿਨ ਹੋ ਗਏ ਜੀ।
ਆਹ ਬੱਚਾ ਆ ਗਿਆ।
ਹਾਂਜੀ, ਇਹ ਬੱਚਾ।
ਕੱਟੀ ਕੱਟਾ?
ਇਹ ਕੱਟਾ ਮਗਰ ਜੀ।
ਖੋਲੋ ਵੀਰ ਜੀ ਇੱਧਰ। ਲਓ ਜੀ, ਚੁਆ ਪਸਮਾ ਬਾਈ ਜੀ ਕਿਵੇਂ ਆ?
ਕੋਈ ਗੱਲ ਨਹੀਂ ਵੀਰ ਜੀ, ਚੋਣ ਬਹੁਤ ਜ਼ਿਆਦਾ ਚੰਗੀ।
ਐ ਵਧੀਆ। ਲਓ ਜੀ, ਦੇਖੋ ਸੋਹਣੀ ਝੋਟੀ ਆ ਤੇ ਦੇਖੋ, ਆ ਜਾਓ ਥਾਣੇ। ਤੇ ਬਾਈ ਜੀ, ਵੱਧ ਸਕਦੀ ਆ ਜੇ ਦੁੱਧ ਕਿ ਨਹੀਂ ਹੋਰ?
ਵੀਰ ਜੀ, ਦੁੱਧ ਵੱਧ ਦੇ ਸਕਦੀ, ਜਦੋਂ ਲਈ ਉਦੋਂ ਤੇ 14 ਕਿਲੋ ਦਿੰਦੀ ਰਹੀ ਹੈ।
ਅੱਛਾ, 14 ਕਿਲੋ, ਠੀਕ ਆ। ਚੁਆ ਪਸਮਾ ਬਿਲਕੁਲ ਵਧੀਆ।
ਚੋਣ ਪਸਮਾ ਵੀਰ ਜੀ ਬਹੁਤ ਚੰਗਾ ਹੈ।
ਬਸ ਠੀਕ ਆ। ਕੱਟੀ ਕੱਟਾ?
ਇਹਦੇ ਮਗਰ ਕੱਟਾ ਜੀ।
ਕੱਟਾ ਜੀ।
ਹਾਂਜੀ।
ਹਾਂਜੀ, ਬੋਲੋ ਕੀਮਤ।
ਇਹਦਾ ਮੁੱਲ ਵੀਰ ਜੀ 90,000 ਰੁਪਏ।
ਸਹੀ, ਬਿਲਕੁਲ ਜਾਇਜ਼ ਜੀ।
ਤੁਸੀਂ ਦੱਸ ਦਿਓ ਵੀਰ ਜੀ।
ਬਸ ਆਪ ਹੀ ਦੱਸ ਦਿਓ ਤੁਸੀਂ, ਪਹਿਲੀ ਵੀਡੀਓ ਮੈਂ ਲੱਗੇ ਆ।
85,000 ਦੇ ਵਿੱਚ ਦੇ ਦਾਂਗੇ।
ਛੋੜ ਹੀ ਹੋਣੀ 500 ਬਸ, ਇਹਦੇ ਉੱਪਰ ਥੋੜ੍ਹਾ ਨਹੀਂ ਹੋਣਾ।
ਹਾਂਜੀ।
ਆ ਜਾਓ ਫਿਰ ਇੱਧਰ। ਇਹ ਵੀ ਗੱਭਣ ਆ ਕਿ ਸੂਈ ਆ?
ਨਹੀਂ, ਇਹ ਵੀ ਸੂਈ ਆ ਵੀਰ ਜੀ।
ਸੂਈ ਆ। ਦੁੱਧ ਕਿੰਨਾ ਜੀ?
ਇਹ ਥੱਲੇ 14 ਕਿਲੋ ਵੀਰ ਜੀ ਦੁੱਧ ਤਿਆਰ ਹੈ ਜੀ।
14 ਕਿਲੋ।
ਹਾਂਜੀ, ਸੂਈ ਥੋੜੀ 20 ਦਿਨਾਂ ਦੀ ਹੈ ਜੀ।
ਠੀਕ ਆ।
ਹਾਂਜੀ।
ਬੱਚਾ ਹੈਗਾ ਕਿ ਨਹੀਂ?
ਬੱਚਾ ਮਗਰ ਹੈ ਜੀ, ਕੱਟਾ ਮਗਰ ਹੈ ਜੀ।
ਲਓ ਜੀ, ਵੇਖੋ, ਪੂਰੀ ਭਾਰੀ ਝੋਟੀ ਹੈ ਜੀ। ਦੇਖੋ, ਦੂਜਾ ਸੂਆ, ਤੀਜਾ ਜੀ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ ਜੀ। ਆਹ ਦੇਖੋ ਜੀ। ਆ ਜਾਓ ਵੀਰ ਜੀ, ਆ ਜਾਓ, ਆ ਜਾਓ। ਬਸ ਠੀਕ।
ਚੋਣ ਵੀਰ ਜੀ ਵੀ ਬਹੁਤ ਜ਼ਿਆਦਾ ਚੰਗੀ।
ਬਿਲਕੁਲ ਵਧੀਆ।
14 ਕਿਲੋ ਤਿਆਰ, ਆਪਣਾ ਚੋ ਕੇ ਲਓ ਤਸੱਲੀ ਕਰਕੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
2 ਤੋਂ 2.5 ਕਿਲੋ ਮੈਂਹ ਦੀ ਗਾੜ ਹੀ ਹੋ ਗਈ ਜਿਹੜੀ ਹੈ।
ਠੀਕ ਹੈ, ਠੀਕ ਹੈ। ਹਾਂਜੀ, ਬੋਲੋ।
ਇਹਦਾ ਮੁੱਲ ਇੱਕ ਪੰਜ ਹੈ।
1 ਲੱਖ?
ਪੰਜ ਜੀ।
1,05,000 ਰੁਪਏ। ਹੋ ਜਾਊਗਾ ਮਾਣ ਤਾਣ?
ਮਾਣ ਤਾਣ ਤੁਸੀਂ 95,000 ਦੇ ਵਿੱਚ ਹੀ ਦੇ ਦਾਂਗੇ।
ਇੱਕੋ ਹੀ ਗੱਲ ਦੱਸ ਦਿਓ। 95। ਬੱਚੇ ਇਹਦਾ?
ਬੱਚਾ ਮਗਰ ਹੈ ਜੀ, ਮਗਰ ਕੱਟਾ ਜੀ।
ਚਲੋ ਬਾਅਦ ਵਿਖਾ ਦਿਓ। ਇਹ ਜੀ?
ਇਹ ਵੀ ਸੂਈ ਵੀਰ ਜੀ, ਕੱਲ੍ਹ ਰਾਤ ਦੀ ਸੂਈ, ਕੋਈ ਬੌਲਾ ਹੋਊ 6-7 ਲੀਟਰ ਜੀ।
ਬੌਲਾ ਯਾਰ 6-7।
ਇਹ ਥੋੜੇ ਵੀਰ ਜੀ ਥਣ ਜੋੜਦੀ, ਬਾਕੀ ਚੋਣ ਚਵਾਈ ਬਹੁਤ ਜ਼ਿਆਦਾ ਚੰਗੀ ਹੈ ਜੀ।
ਅੱਛਾ। ਹਾਂਜੀ, ਇੱਕ ਮਿੰਟ ਰੁਕਿਓ ਵੀਰ ਜੀ, ਇੱਕ ਮਿੰਟ ਰੁਕਿਓ ਜੀ।
ਦੂਜਾ ਥੋੜਾ ਵਿੱਥ ਤੇ ਇੱਕ ਥੋੜਾ ਨਾਲ, ਬਾਕੀ ਚਵਾਈ ਵਧੀਆ ਹੁੰਦੀ ਹੈ। ਕੱਲ੍ਹ ਰਾਤ ਦੀ ਸੂਈ ਹੈ ਜੀ।
ਥਣ ਸਾਰੇ ਜੁੜੇ ਹਨਾ?
ਹਾਂਜੀ, ਚੋਣ ਬਹੁਤ ਚੰਗੀ ਹੈ ਜੀ, ਸਮਾਨ ਵਿੱਚ ਥਣ ਤੋਂ ਚੰਗੀ ਕੱਢ ਆਉਂਦੀ, ਚਵਾਈ ਚੰਗੀ ਹੈ ਜੀ, ਥੋੜੇ ਥਣ ਜੋੜਦੀ ਜੀ।
ਆ ਜਾਓ, ਆ ਜਾਓ।
ਠੀਕ ਹੈ। ਬੱਚਾ ਮਗਰ ਕੀ ਹੈ ਜਿਹਦੇ?
ਇਹਦੇ ਮਗਰ ਕੱਟਾ ਵੀਰ ਜੀ, ਕੱਲ੍ਹ ਰਾਤ ਦੀ ਸੂਈ ਹੈ ਜੀ।
ਠੀਕ ਆ। ਹਾਂਜੀ।
ਇਹਦਾ ਮੁੱਲ ਵੀਰ ਜੀ 50,000 ਰੁਪਇਆ ਜੀ।
ਹੋਰ ਜਾ ਦੇ ਹੁਣ ਖੜਾਏ ਮਣਾ ਵੀਰ। ਇਹ ਤਾਂ ਫਿਰ ਤੇਲ ਹੀ ਲਾਈਏ ਫਿਰ, ਹੈਂ।
ਨਹੀਂ ਨਹੀਂ ਵੀਰ ਜੀ, ਚਾਰੇ ਥਣ ਚੱਲਦੇ, ਲੱਗਾ ਲੱਗਾ ਥਣ ਜਦੋਂ ਭਾਰਾ ਆ ਜਾਂਦਾ, ਕੱਲਾ ਕੱਲਾ ਚੋਇਆ ਜਾਂਦਾ।
ਠੀਕ ਹੈ।
ਥਣ ਚਾਰੇ ਆਪਣੀ ਗਰੰਟੀ, ਚੋਣ ਬਹੁਤ ਜ਼ਿਆਦਾ ਚੰਗੀ ਹੈ ਜੀ।
ਇੱਕੋ ਹੀ ਦੱਸ ਦਿਓ ਗੱਲ।
2000 ਘੱਟ ਦੇ ਦਿਓ ਜੀ।
45।
ਜਾਣ ਦਿਓ ਜੀ, ਜਾਣ ਦਿਓ।
44,000 ਦੀ।
ਜਾਣ ਦਿਓ।
ਜਾਣ ਦਿਓ। ਪਰਲੀ ਜੀ?
ਉਹ ਇੱਕੋ ਵੈੜ ਆਪਾਂ ਬਾਕੀ ਆ, ਇੱਕ ਗੱਭਣ ਜੀ।
ਅੱਛਾ।
ਹਾਂਜੀ।
ਇਹ ਸੂਈ ਹੈ ਜੀ?
ਇਹ ਸੂਈ ਆ ਵੀਰ ਜੀ, ਤਾਜ਼ੀ, ਚੌਂ ਪੰਜਾਂ ਦਿਨਾਂ ਦੀ। ਇਹ ਥੱਲੇ 16 ਕਿਲੋ ਬੋਲਾ
16 ਕਿਲੋ ਇਸ ਟਾਈਮ ਬੋਲਾ ਹੀ ਹੈ ਨਾ?
ਸੂਆ ਦੂਜਾ ਜੀ।
ਲਓ ਜੀ, ਆ ਜਾਓ ਇੱਧਰ।
ਹਾਂ।
ਲਓ ਜੀ, ਵੇਖੋ।
ਦੂਜਾ ਸੂਆ ਵੀਰ ਜੀ।
ਦੂਜਾ ਸੂਆ।
16 ਕਿਲੋ ਬੋਲਾ ਤਿਆਰ।
16 ਕਿਲੋ ਬੋਲਾ ਹੈ।
ਸੂਈ ਹੈ।
ਚੰਗੀ ਵੈੜ ਹੈ ਨਾ ਜੀ?
ਹਾਂਜੀ।
ਬੱਚਾ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਵੱਛੀ ਆ ਵੀਰ ਜੀ।
ਵੱਛੀ ਮਗਰ ਆ ਗਈ ਆ। ਆ ਜਾਓ ਵੀਰ ਜੀ, ਆ ਜਾਓ, ਆ ਜਾਓ, ਆ ਜਾਓ। ਬਸ ਠੀਕ ਆ। ਹਾਂਜੀ।
ਇਹਦਾ ਮੁੱਲ ਵੀਰ ਜੀ 55,000 ਰੁਪਏ।
ਇਹ ਕਿੰਨੇ ਦੀ?
52,000 ਦੀ ਜੀ ਦੇ ਜਾਣ ਦਿਓ।
50 ਦੀ? ਆ ਜਾਓ। ਚਲੋ, ਪਰਲੀਆਂ ਗੱਭਣਾਂ?
ਹਾਂਜੀ, ਇੱਕ ਗੱਭਣ ਦੀ ਪਾਉਣੀ।
ਲਿਆਓ। ਕਿੰਨੇ ਟਾਈਮ ਲੈਂਦੀ ਜੀ ਇਹ?
ਇਹ ਵੀਰ ਜੀ ਕੋਈ ਹਫ਼ਤਾ ਦਾ ਨੇ, ਪਿੰਡੋਂ ਵੱਛੀ ਲਈ ਆ, ਦੁੱਧ 20-22 ਕਿਲੋ ਭਰਦੀ ਆ।
ਚੰਗੀ ਵੱਡੀ ਵੈੜ ਹੈ ਨਾ?
ਦੂਜਾ, ਹਾਂਜੀ। ਸਿਰਫ ਇਹੋ ਜਿਹੀ ਹਫ਼ਤੇ ਇੱਕ ਦੀ ਕੱਚੀ ਆ।
ਲਓ ਜੀ, ਕ੍ਰੋਸ ਵੈੜ।
ਬਾਕੀ ਥਣ ਹਵਾਨਾ ਦੂਜੇ ਸੂਏ।
ਜਰਸੀ ਚ ਕ੍ਰੋਸ। ਪੂਰੀ ਵੱਡੀ ਵੈੜ ਨਾਲੇ।
ਇਹਦੇ 3 ਤਰੀਕ ਨੂੰ ਲਿਖਤੀ ਦਿਨ ਪੂਰੇ ਆ ਜੀ।
ਅੱਛਾ।
ਆਹਦੇ ਲਾਗੇ ਜੇ ਬਿਲਕੁਲ ਲਾਉਂਦੀ ਹੈ।
ਕਰੋ 20 ਦਿਨ ਲਓਗੇ ਨਾ ਜੀ?
20 ਦਿਨ ਵਿੱਚ 5 ਤਰੀਕ ਨੂੰ ਦਿਨ ਪੂਰੇ, ਬਾਕੀ ਵੱਧ ਵੀ ਕਰ ਸਕਦੀ ਕੋਈ 2-4 ਦਿਨ ਜੀ।
ਲੈ ਸਕਦੀ ਪੰਜ ਹਨਾ। ਆ ਜਾਓ ਜੀ, ਆ ਜਾਓ। ਕੱਦ ਬੜਾ ਵੈੜ ਦਾ।
ਥਣ ਥੂਣ ਬੜਾ ਚੰਗਾ ਲੱਗਾ।
ਠੀਕ ਆ। ਹਾਂਜੀ।
ਇਹ ਵੀਰ ਜੀ 55,000 ਦੀ ਹੁਣ ਕੱਚੀ ਕਰਕੇ ਦੇ ਦਾਂਗਾ, ਵੱਛੀ ਤੇ 65,000 ਦੀ ਹੈ ਜੀ।
ਹੋਰ ਵੀ ਹੈਗੀ, ਲਾਸਟ ਪੀਸ ਹੀ ਆ?
ਇਹੋ ਹੈ।
ਇਹ ਵੀ 50 ਹੀ ਜਾਣ ਦਿਓ।
ਠੀਕ ਹੈ ਵੀਰ ਜੀ।
ਕੰਮ ਨਿਬੜਿਆ ਕਿ ਨਹੀਂ?
ਠੀਕ ਹੈ ਵੀਰ ਜੀ।
ਚਲੋ ਦੇਖੋ ਜੀ, ਆਹ ਪਸ਼ੂ ਸੇਲ ਆ, ਠੀਕ ਹੈ। ਨਾਲੇ ਵੀਰ ਵੀ ਜਦੋਂ ਮਰਜ਼ੀ ਆਓ, ਇੱਥੇ ਕੋਈ ਪੰਜ ਛੇ ਪਸ਼ੂ ਮਿਲਣਗੇ ਤੁਹਾਨੂੰ। ਬਾਕੀ ਰੇਟ ਬੜਾ ਭਰਾ ਦਾ ਬਹੁਤ ਸੋਹਣਾ ਰੇਟ ਆ। ਤੇ ਬੱਚੇ ਵਿਖਾਓ ਜੀ ਇਹਨਾਂ ਦੇ।
ਇਹਦਾ ਬੱਚਾ ਜੀ ਆ ਜਿਹੜੀ 14 ਕਿਲੋ ਦੁੱਧ ਤਿਆਰ ਹੈ ਜੀ।
ਅੱਛਾ।
ਥੋੜੀ ਸੂਈ 20 ਦਿਨਾਂ ਦੀ ਹੈ, ਬਾਕੀ ਦੁੱਧ 14 ਕਿਲੋ ਤਿਆਰ, ਆਪਣੀ ਤਸੱਲੀ ਕਰਕੇ ਚੋ ਕੇ ਖੜੋ ਜੀ।
ਠੀਕ ਆ।
ਉਹ ਦੂਜੀ ਦਾ ਜਿਹੜੀ ਆ 50 ਚ ਦਾ।
ਆ ਜਿਹੜੀ ਹੈ?
ਹਾਂਜੀ, ਇਹ ਕੱਲ੍ਹ ਰਾਤ ਦੀ ਸੂਈ ਹੈ।
ਚਲੋ।
ਆਹ ਉਹ ਵੱਛੀ ਗਾਂ ਦੀ ਜੀ।
ਠੀਕ ਆ। ਚਲੋ, ਨੰਬਰ ਬੋਲੋ ਜੀ।
99147 53609 ਜੀ।
ਪਿੰਡ?
ਪਿੰਡ ਕਮਾਸਕਾ, ਓਨਾ ਕੋਈ 6-7 ਕਿਲੋਮੀਟਰ ਆਪਾਂ ਨੂੰ ਅਟਾਰੀ ਤੇ ਓਨਾ ਹੀ ਚੁਗਾਵੇਂ ਤੋਂ, ਓਨਾ ਹੀ ਲੋਪੋਕੇ ਤੋਂ ਜੀ।
ਵਿਚਾਲੇ ਆ।
ਹਾਂਜੀ, ਵਿਚਾਲੇ ਜੀ।
ਬਾਰਡਰ ਇਲਾਕਾ।
ਹਾਂਜੀ, ਬਾਰਡਰ।
ਸਤਿ ਸ਼੍ਰੀ ਅਕਾਲ।